ਸਾਲ 2024 ਗਰਮੀਆਂ ਦਾ ਸਮਾਂ ਸੀ। ਹਜ਼ੂਰ ਸਾਹਿਬ ਦੇ ਲਈ ਪੰਜਾਬ ਤੋਂ ਸੇਵਾਦਾਰਾਂ ਦੀ ਟੋਲੀ ਲੰਗਰ ਦੀ ਸੇਵਾ ਕਰਨ ਦੇ ਲਈ ਨਿਕਲੀ। ਹਰ ਵਾਰੀ ਵਾਂਗ ਇਸ ਵਾਰ ਵੀ ਲੰਗਰ ਵਾਲਾ ਟਰੱਕ, ਜਿਸ 'ਤੇ ਗੁਰੂ ਕਾ ਲੰਗਰ ਲਿਖਿਆ ਹੋਇਆ ਸੀ, ਪੂਰੀ ਨਿਹਚਲਤਾ ਨਾਲ ਹਜ਼ੂਰ ਸਾਹਿਬ ਵੱਲ ਰਵਾਨਾ ਹੋਇਆ। ਟਰੱਕ ਚਲਾ ਰਹੇ ਸੇਵਾਦਾਰਾਂ ਦੇ ਦਿਲ ਵਿੱਚ ਖਾਲਸਾ ਪੰਥ ਦੀ ਪੂਰੀ ਸ਼ਰਧਾ ਤੇ ਭਾਵਨਾ ਸੀ। ਉਹਨਾਂ ਨੂੰ ਇਹ ਵੀ ਪਤਾ ਨਹੀਂ ਸੀ ਕਿ ਸੜਕ ਉੱਪਰ ਦੌੜ ਰਹੇ ਕਈ ਨੇਤਰਿਆਂ ਦੀ ਨਜ਼ਰਾਂ ਕਿਵੇਂ ਉਹਨਾਂ ਦੇ ਰਸਤੇ ਉੱਪਰ ਜੰਮੀਆਂ ਹੋਈਆਂ ਸੀ। ਜਦੋਂ ਟਰੱਕ ਮੱਧ ਪ੍ਰਦੇਸ਼ ਦੇ ਇੱਕ ਸ਼ਹਿਰ ਵਿੱਚੋਂ ਲੰਘ ਰਿਹਾ ਸੀ ਤਾਂ ਰਾਤ ਸਮੇਂ ਚੌਂਕੀ ਉੱਪਰ ਪੁਲਿਸ ਵਾਲਿਆਂ ਨੇ ਟਰੱਕ ਨੂੰ ਰੋਕ ਲਿਆ। ਬਹੁਤ ਆਦਰ ਸਨਮਾਨ ਨਾਲ ਸਲਾਮ ਕਰਦੇ ਹੋਏ ਕਹਿੰਦੇ, ਜੀ ਸਾਡੀ ਡਿਊਟੀ ਹੈ, ਚੈੱਕ ਤਾਂ ਕਰਨਾ ਹੀ ਪੈਂਦਾ ਹੈ। ਸੇਵਾਦਾਰਾਂ ਨੇ ਸੋਚਿਆ, ਕੋਈ ਗੱਲ ਨਹੀਂ, ਸਾਡਾ ਧੰਨ ਗੁਰੂ ਸਾਡੇ ਨਾਲ ਹੈ। ਪੂਰਾ ਟਰੱਕ ਖੋਲ੍ਹ ਕੇ ਵੇਖਣ ਲੱਗੇ, ਆਟੇ ਦੀਆਂ ਬੋਰੀਆਂ, ਦਾਲਾਂ ਦੇ ਡੱਬੇ ਤੇ ਮਿੱਠਾ ਪਾਣੀ, ਸਭ ਕੁਝ ਸਾਫ਼। ਪਰ ਫਿਰ ਅਚਾਨਕ ਇੱਕ ਪੁਲਿਸ ਵਾਲਾ ਉਛਲ ਪਿਆ, ਇਹ ਕੀ ਹੈ? ਉਸ ਦੇ ਹੱਥ ਵਿੱਚ ਸੀ ਦਾਰੂ ਦੀ ਬੋਤਲ। ਪਰ ਇਹ ਦਾਰੂ ਦੀ ਬੋਤਲ ਇੱਥੇ ਆਈ ਕਿਵੇਂ? ਹਰ ਕੋਈ ਹੈਰਾਨ। ਟਰੱਕ ਚਲਾਉਣ ਵਾਲਾ ਭਾਈ ਹਰਜੀਤ ਸਿੰਘ ਰੋ ਪਿਆ, ਸਾਧੋ, ਇਹ ਤਾਂ ਗੁਰੂ ਕਾ ਲੰਗਰ ਜਾ ਰਿਹਾ ਹੈ, ਇਹ ਸਾਡੇ ਕੋਲ ਬੋਤਲ ਕਿੱਥੋਂ ਆ ਗਈ? ਪਰ ਪੁਲਿਸ ਨੇ ਕਿਹਾ, ਹੁਣ ਤਾਂ ਕੇਸ ਬਣੂਗਾ, ਇਹ ਤਾਂ ਬਦਨਾਮੀ ਹੋਏਗੀ। ਜਦੋਂ ਇਸ ਗੱਲ ਦੀ ਖਬਰ ਬਾਬਾ ਨਿਧਾਨ ਸਿੰਘ ਤਖਤ ਹਜ਼ੂਰ ਸਾਹਿਬ ਦੇ ਸੇਵਾਦਾਰ ਤੱਕ ਪਹੁੰਚੀ ਤਾਂ ਆਪਣੇ ਸੇਵਾਦਾਰਾਂ ਦੇ ਨਾਲ ਉੱਥੇ ਤੁਰ ਪਏ। ਪੁੱਜਣ ਤੋਂ ਬਾਅਦ ਬਾਬਾ ਜੀ ਨੇ ਇੱਕ ਨਿਗਾਹ ਮਾਰੀ, ਹਰ ਥਾਂ ਉਚਾਰਨ ਕੀਤਾ, ਜਿੱਥੇ ਨਿੰਦਾ ਉੱਥੇ ਪਿੰਡਾ, ਝੂਠ ਲਾਹੇ ਸੱਚ ਸਮਝਾ। ਇਹ ਟਰੱਕ ਦੇ ਕੋਲ ਆਏ, ਪੁਲਿਸ ਵਾਲਿਆਂ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਸੱਚ ਨੂੰ ਝੂਠ ਨਾਲ ਨਹੀਂ ਢੱਕ ਸਕਦੇ, ਇਸ ਟਰੱਕ 'ਤੇ ਗੁਰੂ ਦੀ ਰਹਿਮਤ ਹੈ। ਉਹਨਾਂ ਨੇ ਹੱਥੀਂ ਬੋਤਲ ਚੁੱਕੀ, ਜੇ ਸ਼ਰਾਬ ਦੀ ਬੋਤਲ ਹੈ ਤਾਂ ਪੀ ਲਓ, ਜੇ ਗੁਰੂ ਦਾ ਪਾਣੀ ਬਣ ਗਿਆ ਤਾਂ ਸਭ ਕੁਝ ਮਾਫੀ ਮੰਗੋ। ਬਾਬਾ ਨਿਧਾਨ ਸਿੰਘ ਜੀ ਨੇ ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ, ਫਿਰ ਉਹ ਬੋਤਲ ਖੋਲ੍ਹੀ। ਬੋਤਲ ਦੇ ਵਿੱਚ ਹੁਣ ਸ਼ਰਾਬ ਨਹੀਂ ਸੀ, ਰੂਹ ਨੂੰ ਠੰਡ ਪਾਉਣ ਵਾਲਾ ਅੰਮ੍ਰਿਤ ਵਰਗਾ ਪਾਣੀ ਸੀ। ਪੁਲਿਸ ਵਾਲੇ ਜੋ ਕਿ ਹੈਰਾਨ ਰਹਿ ਗਏ, ਉਹਨਾਂ ਨੇ ਹੱਥ ਜੋੜ ਦਿੱਤੇ, ਕਿਹਾ ਕਿ ਸਾਡਾ ਲਾਲਚ ਸੀ, ਅਸੀਂ ਲਾਲਚ ਦੇ ਮਾਰਿਆਂ ਨੇ ਇਹ ਸਭ ਕੁਝ ਬੋਤਲ ਉੱਥੇ ਰੱਖੀ ਸੀ, ਪਰ ਇਹ ਤਾਂ ਅਸਲੀਅਤ ਹੈ। ਤਾਂ ਬਾਅਦ ਦੇ ਵਿੱਚ ਅਸਲੀਅਤ ਇਹ ਸਾਹਮਣੇ ਆਈ ਕਿ ਉਹ ਨਕਲੀ ਪੁਲਿਸ ਵਾਲੇ ਸੀ, ਜੋ ਕਿ ਉੱਥੇ ਰੋਜ਼ ਟਰੱਕ ਵਾਲਿਆਂ ਨੂੰ ਰੋਕ ਕੇ ਕੋਈ ਨਾ ਕੋਈ ਗਲਤ ਚੀਜ਼ਾਂ ਰੱਖ ਕੇ ਉਹਨਾਂ ਤੋਂ ਰਿਸ਼ਵਤ ਲੈਂਦੇ ਸੀ। ਅਤੇ ਅੱਜ ਗੁਰੂ ਦੇ ਆਸ਼ੀਰਵਾਦ ਦੇ ਨਾਲ ਅੱਜ ਉੱਥੇ ਉਹਨਾਂ ਦਾ ਸਾਰਾ ਗੁੱਝਾ ਭੇਤ ਖੁੱਲ੍ਹ ਚੁੱਕਿਆ ਸੀ। ਅਤੇ ਇਸ ਵਕਤ ਬਾਬਾ ਨਿਧਾਨ ਸਿੰਘ ਜੀ ਨੇ ਜੋ ਚਮਤਕਾਰ ਉੱਥੇ ਕੀਤਾ, ਇਹ ਦੇਖ ਕੇ ਤਾਂ ਸਾਰਿਆਂ ਦੇ ਚਿਹਰੇ ਦੇ ਉੱਪਰ ਜੋ ਕਿ ਨੂਰ ਆ ਗਿਆ ਅਤੇ ਸਾਰੇ ਇਹੀ ਕਹਿਣ ਲੱਗੇ ਕਿ ਗੁਰੂ ਸਾਹਿਬ ਨੇ ਅੱਜ ਸਾਡੀ ਲਾਜ ਰੱਖ ਲਈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਤਾਂ ਜੋ ਇੱਦਾਂ ਦੀ ਹਰ ਜਾਣਕਾਰੀ ਹੈ ਉਹ ਬੜੀ ਆਸਾਨੀ ਨਾਲ ਹਰ ਗੁਰਸਿੱਖ ਤੱਕ ਪਹੁੰਚ ਜਾਵੇ। ਧੰਨਵਾਦ।